ਹਾਂਜੀ ਦੋਸਤੋ, ਤੇ ਕੀ ਹਾਲ ਚਾਲ ਮਿੱਤਰੋ? ਤੇ ਆਪਾਂ ਜਾ ਰਹੇ ਹਾਂ ਗੱਡੀ ਤੇ ਫੇਰ। ਗੱਡੀਆਂ ਆਪਣੀਆਂ ਹੈਗੀਆਂ ਆਸਾਮ ਤੇ ਉੱਥੇ ਪਹੁੰਚਣਾ ਮਗਰ ਆਪਾਂ ਨੇ। ਤੇ ਫਿਲਹਾਲ ਅੱਜ ਹੈਗੀ 28 ਦਸੰਬਰ, ਰਾਤ ਦਾ ਸਮਾਂ ਆ। ਪੈਕਿੰਗਾਂ ਪੂਕਿੰਗਾਂ ਕਰਦੇ ਪਏ ਆ ਤੇ ਤਿਆਰੀ ਆਪਾਂ ਖਿੱਚਣ ਲੱਗੇ ਆ ਗੱਡੀਆਂ ਦੇ। ਤੇ ਹੁਣ ਸਮਝ ਲਓ ਵੀ ਤਾੜ ਤਾੜ ਵਲੌਗ ਆਉਣਗੇ ਤੇ ਹੁਣ ਆਉਣਗੇ ਵੀ ਤਾੜ ਤਾੜ। ਪੈਕਿੰਗਾਂ ਹੋ ਗਈਆਂ, ਇੱਕ ਬੈਗ ਪੈਕ ਹੋ ਗਿਆ, ਇਹਦੇ ਹੀ ਥੋੜ੍ਹੇ ਜਿਹੇ ਲੀੜੇ ਪਾਉਣ ਵਾਲੇ ਰਹਿ ਗਏ। ਆਹ ਸ਼ੇਅਰ ਚੈਟ ਵਾਲਿਆਂ ਨੇ ਆਪਾਂ ਨੂੰ ਦਿੱਤੇ, ਇਹ ਆਪਣੇ ਨਾਲ ਪੱਕੀ ਆ। ਤੇ ਬਾਕੀ ਬਸ ਤਿਆਰੀ ਹੋਈ ਆ ਜਾਣ ਦੀ। ਕੱਲ੍ਹ ਨੂੰ ਟ੍ਰੇਨ ਆਪਣੀ 3:40 ਤੇ ਆ, 29 ਤਰੀਕ ਨੂੰ 3:40 ਤੇ ਅੰਮ੍ਰਿਤਸਰੋਂ ਚੱਲਦੀ ਆ। ਨਿਊ ਤਿੰਨਸੁਕੀਆ ਸ਼ਾਇਦ ਇੱਦਾਂ ਨਾਮ ਆ ਟ੍ਰੇਨ ਦਾ। ਟਿਕਟ ਆਪਾਂ ਬੁੱਕ ਕਰਾ ਲਈ ਸੀ ਤੇ ਹੁਣ ਆਪਾਂ ਪੂਰੇ ਕਿੰਨੇ ਮਹੀਨਿਆਂ ਬਾਅਦ, ਅੱਠਾਂ ਤੇ 9 ਮਹੀਨਿਆਂ ਬਾਅਦ, ਪੂਰੇ 9 ਮਹੀਨਿਆਂ ਬਾਅਦ ਗੱਡੀ 'ਤੇ ਚੱਲੇ ਹਾਂ, ਪੂਰੇ 9 ਮਹੀਨੇ। ਅਤੇ ਘਰੇ ਰਹੇ ਹਾਂ, ਕਿਉਂ ਸੀ, ਕਿਉਂ ਕੀ ਗੱਲਬਾਤ ਹੋਈ, ਕੀ ਕੀ ਹੋਇਆ ਜ਼ਿੰਦਗੀ ਨਾਲ। ਮੰਨ ਕੇ ਚੱਲੋ ਵੀ ਇੰਨਾ ਕਿ ਵੀ ਇੰਨਾ ਮੈਨੂੰ ਐਕਸਪੀਰੀਅੰਸ, ਮੇਰੀ 24 ਸਾਲ 23 ਸਾਲ ਦੀ ਉਮਰ ਹੋ ਗਈ ਆ ਅਤੇ ਇੰਨਾ ਐਕਸਪੀਰੀਅੰਸ ਮੈਨੂੰ 23 ਸਾਲਾਂ 'ਚ ਨਹੀਂ ਹੋਇਆ ਜਿੰਨਾ 9 ਮਹੀਨਿਆਂ ਨੇ ਐਕਸਪੀਰੀਅੰਸ ਕਰਾ ਤਾ। 9 ਮਹੀਨੇ ਬਹੁਤ ਟੱਫ ਰਹੇ ਆ ਜ਼ਿੰਦਗੀ ਦੇ ਅਤੇ ਹਜੇ ਵੀ ਸਿਖਾਈ ਜਾ ਰਹੇ ਆ, ਬਟ ਇਹਨਾਂ 9 ਮਹੀਨਿਆਂ ਨੇ ਬਹੁਤ ਕੁਝ ਸਿਖਾ ਤਾ। ਇੰਨਾ ਕੁਝ ਸਿਖਾ ਤਾ ਕਿ ਹੁਣ ਦੀਆਂ ਮਾਰਾਂ ਪਈਆਂ ਤੁਹਾਡਾ ਭਰਾ ਕਦੇ ਡੋਲਦਾ ਨਹੀਂ। ਜ਼ਿੰਦਗੀ 'ਚ ਉਹ ਕੁਝ ਹੋ ਗਿਆ, ਦੱਸਾਂਗੇ ਕਿਤੇ ਸਬੱਬ ਮਿਲਿਆ ਨਾ ਤਾਂ ਜ਼ਰੂਰ ਦੱਸਾਂਗੇ, ਇਕੱਲੀ ਇਕੱਲੀ ਗੱਲ ਦੱਸਾਂਗੇ। ਬਾਕੀ ਵਾਹਿਗੁਰੂ ਨੇ ਭਰੋਸਾ ਹੋਪ ਆਪਾਂ ਛੱਡੀ ਨਹੀਂ, ਕਿਉਂਕਿ ਦੇਣੇ ਲੈਣੇ ਆ ਚੜ੍ਹਦੇ ਰਹਿੰਦੇ, ਬਿਜ਼ਨਸ 'ਚ ਘਾਟੇ ਪੈਂਦੇ ਰਹਿੰਦੇ ਆ, ਠੀਕ ਆ। ਇੱਕ ਹਿੰਮਤ ਹੁੰਦੀ ਹੈ ਜਿਹੜੀ ਬੰਦਾ ਹਾਰੇ ਨਾ ਤਾਂ ਸਾਰੇ ਕੰਮ ਪੋਜ਼ੀਟਿਵ ਹੋ ਜਾਂਦੇ। ਬਾਕੀ ਕੁਝ ਕੁ ਆਪਦਿਆਂ ਨੇ ਮਾਰਨ 'ਚ ਕੋਈ ਕਸਰ ਨਹੀਂ ਛੱਡੀ, ਕੁਝ ਕੁ ਉਹ ਗੱਲਾਂ ਆਪਾਂ ਲੰਮੀਆਂ ਨੇ, ਇਕੱਲੀ ਇਕੱਲੀ ਗੱਲ ਜ਼ਰੂਰ ਕਰਾਂਗੇ, ਬਟ ਕਰਾਂਗੇ ਕਿਸੇ ਟਾਈਮ ਨਾਲ। ਉਹ ਜਿਹਦੇ ਥੋੜ੍ਹੀ ਹਜੇ ਸਕਸੈਸ ਪਾਉਣੀ ਆ, ਹਜੇ ਤੁਹਾਡੇ ਭਰਾ ਸਿਰ ਹੈਗਾ 30 ਕੁ ਲੱਖ ਦਾ ਕਰਜ਼ਾ, ਉਹ ਲਾਹ ਲਈਏ, ਫਿਰ ਉਹ ਤੋਂ ਬਾਅਦ ਆਪਾਂ ਇਕੱਲੀ ਇਕੱਲੀ ਗੱਲ ਕਰਾਂਗੇ। ਫਿਰ ਆਪਾਂ ਜਵਾਬ ਹੀ ਦੇਣੇ ਆ ਲੋਕਾਂ ਦੇ। ਹੁਣ ਆਪਾਂ ਲੋਕਾਂ ਤੋਂ ਸੁਣ ਰਹੇ ਹਾਂ, ਬਹੁਤ ਕੁਝ ਸੁਣ ਲਿਆ, ਬੜਾ ਕੁਝ ਸੁਣੀ ਜਾਂਦਾ, ਹਜੇ ਵੀ ਮੈਂ ਇਗਨੋਰ ਕਰਦਾ, ਚੱਲ ਕੋਈ ਨਾ, ਚੱਲ ਕੋਈ ਨਾ, ਚੱਲ ਕੋਈ ਨਾ, ਮਾੜਾ ਸਮਾਂ ਆ, ਛੱਡ ਛੱਡ ਰਹਿਣ ਦੇ। ਬਾਕੀ ਸਾਰਿਆਂ ਨੂੰ ਵਾਰਨਿੰਗ ਆ, ਮਾੜਾ ਸਮਾਂ ਜ਼ਰੂਰ ਆ ਅਤੇ ਮਾੜਾ ਸਮਾਂ ਨਿਕਲ ਜ਼ਰੂਰ ਜਾਣਾ ਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂ, ਨਿਕਲ ਜੂ। ਬਾਕੀ ਜਿਹੜੇ ਬੰਦੇ ਮਾੜੇ ਸਮੇਂ 'ਚ ਟੁੱਟ ਗਏ ਨਾ, ਉਹ ਬੰਦੇ ਭਾਵੇਂ ਮੇਰੀਆਂ ਅੱਖਾਂ ਸਾਹਮਣੇ ਮਰਦੇ ਹੋਣ, ਮੂੰਹ ਨਹੀਂ ਲਾਉਂਦਾ ਮੈਂ।
ਸੋ ਸਾਰਿਆਂ ਨੂੰ ਮਿਲਾਂਗੇ ਅੱਗੇ ਅੱਗੇ। ਸੋ ਧੰਨਵਾਦ।
ਤੇ ਨਹੀਂ ਜਾਵਾਂਗੇ, ਅਸੀਂ ਕੱਲ੍ਹ ਨੂੰ ਆਪ ਮੈਦਾਨੇ ਜੰਗ ਦੇ ਵਿੱਚ ਉਤਰਾਂਗੇ, ਆਪ ਜੰਗ ਕਰਾਂਗੇ। ਫੇਰ ਸਿੰਘਾਂ ਨੇ ਗੁਰਮਤਾ ਕੀਤਾ। ਪੰਜ ਸਿੰਘਾਂ ਨੇ ਤਿਆਰ ਬਰ ਤਿਆਰ ਹੋ ਕੇ ਹੁਕਮ ਕੀਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿ ਮਹਾਰਾਜ, ਤੁਹਾਨੂੰ ਖਾਲਸੇ ਦਾ ਹੁਕਮ ਹੈ ਕਿ ਗੜ੍ਹੀ ਛੱਡ ਕੇ ਇੱਥੋਂ ਚਲੇ ਜਾਓ। ਤੇ ਗੁਰੂ ਪਾਤਸ਼ਾਹ ਜੀ ਨੇ ਦੋਵੇਂ ਹੱਥ ਜੋੜ ਕੇ
ਕੱਲਾ ਦਲਜੋਤ, ਓ ਕਾਲ ਛੋਟਾ ਹੀ।
ਵਾਹ ਵੀ ਮੁੰਡਿਓ।
ਦਲਜੋਤ, ਛੱਡ ਦੇ, ਛੱਡ ਦੇ ਦਲਜੋਤ। ਓਏ ਇੱਧਰ ਲਿਆਉਣਾ। ਓ ਕਿੱਧਰ ਲਈ ਜਾਂਦੇ ਜੇ?
ਓ ਇੱਧਰ ਲਿਆਓ, ਸਰੋਵਰ 'ਚ ਨਾ ਲੈ ਜਾਓ ਕਿਤੇ ਫੇਰ। JCB ਲਿਆ ਕੇ ਬਾਅਦ 'ਚ ਫੇਰ ਕੱਢਣਾ ਪਵੇ। ਲਓ ਵੀ ਜੱਟੋ, ਆਪਣੀ ਤਿਆਰੀ ਹੋ ਗਈ ਮਿੱਤਰੋ ਜਾਣ ਦੀ ਗੱਡੀਆਂ ਤੇ। ਤੇ ਆਪਾਂ ਤੂੜੀ ਤਾੜੀ ਘਰੇ ਪੈਕ ਕਰਕੇ ਪਹਿਲਾਂ ਪਹੁੰਚਾ ਦੇਣ ਲੱਗੇ ਆ ਵੀ ਤਾਂ ਜੋ ਮਾਤਾ ਨੂੰ ਬਾਅਦ ਚ ਔਖੇ ਨਾ ਹੋਵੇ, ਵੀ ਕੋਈ 5-7 ਦਿਨਾਂ ਦਾ ਰਾਸ਼ਨ ਜੋੜ ਦਿੰਨੇ ਆ। ਇੱਥੇ ਆਪਾਂ ਡੰਗਰ ਬੰਨ੍ਹੇ ਆ, ਆਪਣੀ ਸਬਜ਼ੀ ਮੈਂ ਆ ਤੇ ये मैं हूँ, ये हमारी तूड़ी है। ਹਾਂਜੀ ਸੱਜਣੋ, ਤੇ ਕੀ ਹਾਲ ਚਾਲ ਏ? ਆਪਾਂ ਤਿਆਰੀਆਂ ਸ਼ਿਆਰੀਆਂ ਵੱਟੀ ਜਾ ਰਹੇ ਆ। ਮੇਰੀ ਫਰਾਰੀ ਦੀ 2 ਕਰੋੜ ਦੀ ਟੋਪੀ ਆ। ਤੇ ਸੋ ਹੁਣ ਆਪਾਂ ਹੁੰਨੇ ਆ ਤਿਆਰ ਸ਼ਿਆਰ। ਟਾਈਮ ਹੋ ਗਿਆ 10 ਵੱਜ ਕੇ 5 ਮਿੰਟ ਕਾ। ਤੋ ਅੱਜ ਹਮਾਰੀ ਟ੍ਰੇਨ ਹੈ, ਅੱਜ ਸਾਡੀ ਟ੍ਰੇਨ ਆ। ਤੇ ਹੁਣ ਅਸੀਂ ਨਹਾ ਨੂਹ ਕੇ ਰੈਡੀ ਸ਼ੈਡੀ ਹੋ ਗਏ, ਚੱਲਦੇ ਆ। ਇੱਕ ਦਿਨ ਨਾ ਆਪਾਂ ਜਦੋਂ ਆਪਣੇ ਮਤਲਬ ਕਿ ਵਾਹਵਾ ਕੰਮ ਜਿਹਾ ਚੱਲ ਪਿਆ, ਉਦੋਂ ਆਪਾਂ ਲਾਈਵ ਹੋਵਾਂਗੇ ਤੇ ਦਿਲ 'ਚ ਬੜਾ ਬਰੂਦ ਭਰਿਆ ਪਿਆ, ਕੱਲੀ ਕੱਲੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ, ਕੀ ਕੀ ਬੀਤੀਆਂ ਸਾਡੇ ਤੇ। ਸਾਡਾ ਪੁੱਛ ਨਾ ਯਾਰ, ਹਾਲ ਹਾਲ ਹੁਣ ਪਹਿਲਾਂ ਵਰਗਾ ਨਹੀਂ। ਜ਼ਿੰਦਗੀ ਦੇ 23 ਸਾਲਾਂ 'ਚ ਓਨਾ ਐਕਸਪੀਰੀਅੰਸ ਨਹੀਂ ਕੀਤਾ ਜਿੰਨਾ ਐਕਸਪੀਰੀਅੰਸ 8-9 ਮਹੀਨਿਆਂ ਨੇ ਕਰਾਤਾ। So bye bye, take care, love you. ਤੇ ਆ ਰਹੇ ਹਾਂ ਮੈਦਾਨ 'ਚ ਹੁਣ, ਛਾਵਾਂਗੇ ਵੀ ਤੇ ਤੱਕ ਪਾਵਾਂਗੇ ਵੀ। ਹੁਣ ਸਪੀਡ ਤੇ ਹੋ ਗਿਆ, ਆਂਹਦਾ ਵਲੌਗ ਸ਼ੂਟ ਕਰਦੇ ਬਾਬਿਓ, ਮੁੰਡਾ ਆਂਹਦਾ ਵਲੌਗ ਸ਼ੂਟ ਕਰਦੇ, ਹੁਣ ਭੱਜ ਕੇ ਨਿਕਲ ਗਿਆ ਇੱਥੋਂ। ਬਾਅਦ ਚ ਗੁੱਸਾ ਹੀ ਨਾ ਕਰ ਜੀਂ ਕਿਤੇ। ਲਓ ਵੀ ਸੱਜਣੋ, ਆਪਣੀ ਤਿਆਰੀ ਆ ਤੇ 3 ਦਿਨ ਦਾ ਲੰਮਾ ਸਫ਼ਰ ਆ। ਰੋਟੀਆਂ ਮਾਤਾ ਪਕਾਈ ਜਾ ਰਹੀ ਆ ਤੇ हम लोग ਰੈਡੀ ਸ਼ੈਡੀ ਹੋ ਗਏ हैं। ਸਮਾਨ ਆਪਣਾ ਦੇਖੋ, ਸਿਰ ਤੇ ਆਪਾਂ ਬੰਨ੍ਹ ਲਿਆ ਪਰਨਾ ਖੱਟਾ ਤੇ ਕੋਟ ਸ਼ੋਟ ਪਾ ਕੇ ਬਸ ਟ੍ਰੇਨ ਦੀ ਟਿਕਟ ਕਨਫਰਮ ਹੋ ਜੇ, ਹੋਰ ਕੋਈ ਚੱਕਰ ਨਹੀਂ। ਕਿੱਟਾਂ ਆਪਣੀਆਂ ਪੈਕ ਨੇ।
ਗੱਡੀ 'ਚ।
Amritsar 2 has been cancelled today. Inconvenience.
Sleeper ਡੱਬੇ ਦਾ ਹਾਲ ਵੇਖ ਲਓ ਮਿੱਤਰੋ। ਚਾਲੂ ਨਾਲੋਂ ਵੀ ਜ਼ਿਆਦੇ ਹਾਲ ਮੰਦੇ ਆ। ਸਾਲੀ ਰੇਲ ਘੱਟ ਤੇ ਕਿਸੇ ਦਾ ਘਰ ਮੈਨੂੰ ਜ਼ਿਆਦਾ ਲੱਗਣ ਡਈ, ਲੋਕਾਂ ਦਾ ਹਾਲ ਹੀ ਬੁਰਾ ਹੋਇਆ ਪਿਆ। ਕੋਈ ਆਪਦਾ ਠੁਮਚੁਕ ਠੁਮਚੁਕ ਕਰਾਈ ਜਾਂਦਾ, ਕੋਈ ਬੋਲੀਆਂ ਪਾਈ ਜਾਂਦਾ, ਹੱਦ ਹੋ ਗਈ ਯਾਰ, ਸਿਰ ਦਰਦ ਕਰਨ ਲਾਤਾ। ਸੱਜਣੋ, ਟ੍ਰੇਨ ਦੇ ਹਾਲਾਤ ਬਹੁਤ ਮਾੜੇ ਆ। ਅਸੀਂ ਤਾਂ ਪਛਤਾ ਰਹੇ ਆ, ਏਸੀ ਦੀਆਂ ਟਿਕਟਾਂ ਲਈਆਂ, ਬਹਿਣਾ ਸਾਨੂੰ ਸਲੀਪਰ 'ਚ ਪੈ ਗਿਆ। ਸਲੀਪਰ ਦਾ ਚਾਲੂ ਡੱਬੇ ਨਾਲ ਵੀ ਬੇੜਾ ਗਰਕ। ਆਹ ਵੇਖੋ ਲੋਕਾਂ ਦੇ ਲਗੇਜ ਹੀ ਕਿੰਨੇ ਕਿੰਨੇ ਆ। ਇੱਕ ਜਣੇ ਦੇ ਨਾਲ ਪੰਜ ਪੰਜ ਬੈਗ ਲੈ ਆਉਂਦੇ ਆ। ਸਾਡੇ ਸ਼ੇਅਰ ਚੈਟ ਵਾਲੇ ਤਾਂ ਟੰਗੇ ਆ। ਤਰ੍ਹਾਂ ਸਲੀਪਰ ਡੱਬੇ ਦਾ ਹਾਲ ਵੇਖ ਲਓ। ਤੇ ਜੇ ਕਿਸੇ ਨੇ ਆਸਾਮ ਅਸੂਮ ਵੱਲ ਨੂੰ ਆਉਣਾ ਤੇ ਆਪਦੀ ਏਸੀ ਦੀ 4-5 ਦਿਨ ਪਹਿਲਾਂ ਪਲੇਟਫਾਰਮ ਤੋਂ ਬੁੱਕ ਕਰਾਇਓ, ਆਨਲਾਈਨ ਵਾਲੀ ਵੀ ਬੁੱਕ ਨਹੀਂ ਹੁੰਦੀ। ਵੇਖੋ ਇੱਧਰ ਹਾਲਾਤ। ਵੇਖੋ ਇੱਧਰ ਹਾਲ। ਟ੍ਰੇਨ ਥੋੜ੍ਹਾ ਚਿੜੀਆ ਘਰ ਹੀ ਬਣਿਆ ਪਿਆ। ਬੰਦੇ ਤੇ ਬੰਦਾ ਚੜ੍ਹਿਆ ਪਿਆ, ਬੰਦੇ ਤੇ ਬੰਦਾ, ਬੰਦੇ ਤੇ ਬੰਦਾ ਚੜ੍ਹਿਆ ਪਿਆ ਮਿੱਤਰੋ, ਬੰਦੇ ਤੇ ਬੰਦਾ। ਹਾਂ ਦੋਸਤੋ, ਤੇ ਤੁਹਾਡਾ ਭਰਾ ਹੁਣ ਜਨਰਲ ਤੋਂ ਏਸੀ 'ਚ ਸ਼ਿਫਟ ਹੋਇਆ, ਜਲਪਾਈਗੁੜੀ ਆ ਕੇ। ਹੁਣ ਆ ਕੇ ਸਾਹ 'ਚ ਸਾਹ ਪਿਆ। ਰਾਤਾਂ ਦੋ ਤਾਂ ਬਾਬਿਓ ਇੰਨੀਆਂ ਔਖੀਆਂ ਕੱਢੀਆਂ ਨਾ, ਜਾਂ ਤਾਂ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ। ਲੱਕ ਤੇ ਕੱਲਾ ਕੱਲਾ ਅੰਗ ਦੁਖਣ ਡਿਆ ਜੇ। ਤੇ ਹੁਣ ਨੀਂਦ ਪੂਰੀ ਕਰਨੀ ਆ, ਸ਼ਾਮ ਤੱਕ ਆਪਾਂ ਉਤਰ ਜਾਣਾ ਆਪਦੇ ਟਿਕਾਣੇ ਤੇ।
ਹਾਂ ਵੀ ਦੋਸਤੋ, ਤੇ ਦੇਖ ਲਓ ਬੰਗਾਲ, ਵੈਸਟ ਬੰਗਾਲ। ਇੱਥੇ ਬੀਜਿਆ ਪਤਾ ਨਹੀਂ ਕੀ ਹੋਇਆ ਯਾਰ, ਮੈਨੂੰ ਵੀ ਨਹੀਂ ਸਮਝ ਜੀ ਆਉਣ ਡਈ। ਤੇ ਕਿੱਡਾ ਇੱਧਰ ਵੀ ਧੁੰਦ ਹੈਗੀ ਆ ਮੱਠੀ ਮੱਠੀ, ਬਾਕੀ ਮੌਸਮ ਗਰਮੀ ਵਾਲਾ ਹੀ ਆ, ਜ਼ਿਆਦਾ ਠੰਡ ਨਹੀਂ ਹੈਗੀ, ਠੰਡਾ ਮੱਠਾ ਜਿਹਾ ਮੌਸਮ ਆ, ਠੰਡਾ ਮਿੱਠਾ ਜਿਹਾ। ਇਹਨੇ ਪਤਾ ਨਹੀਂ ਕੀ ਖੇਲਾਈਆਂ 'ਚ ਬੀਜਿਆ, ਜੇ ਕਿਸੇ ਵੀਰ ਨੂੰ ਪਤਾ। ਆਲੂ, ਆਲੂ ਠੀਕ ਆ, ਆਲੂ ਬੀਜੇ ਹੋਏ ਆ, ਆਲੂ। ਤੇ ਜੰਗਲਾਂ ਦੇ ਵਿੱਚ ਦੀ ਹੁੰਦੇ ਹੋਏ ਚੋਬਰ ਜਾ ਰਹੇ ਨੇ, ਕਹਿੰਦੇ ਮੇਰੇ ਵੀਰੋ, ਕਹਿੰਦਾ ਕਿੱਥੇ ਆ ਗਏ? ਕਹਿੰਦਾ ਉੱਥੇ ਆ ਗਏ ਜਿੱਧਰ ਨੂੰ ਕੋਈ ਮੂੰਹ ਨਹੀਂ ਕਰਦਾ ਬੰਦਾ। ਟ੍ਰੇਨ ਤੇ ਵੀ ਸਵਾਦ ਆ ਸਫ਼ਰ ਕਰਨ ਦਾ, ਪਰ ਏਸੀ ਡੱਬੇ 'ਚ, ਦੂਜੇ ਡੱਬੇ 'ਚ ਕੋਈ ਹਾਲ ਨਹੀਂ ਹੈ ਭਰਾਵੋ, ਸੱਚਾ ਹੀ ਕਹਣਾ। ਲਓ ਵੀ ਮਿੱਤਰੋ, ਰੰਗੀਆ ਜੰਕਸ਼ਨ ਤੇ ਪਹੁੰਚ ਚੁੱਕੇ ਆਂ ਜੀ। ਟ੍ਰੇਨ ਦੀ ਵੇਟ ਕੀਤੀ ਜਾ ਰਹੀ ਗੱਡੀਆਂ ਕੋਲ ਜਾਣ ਵਾਸਤੇ। ਗੋਗਾਮੁਖ ਦੀ ਟ੍ਰੇਨ ਲਵਾਂਗੇ ਇੱਥੋਂ ਆਪਾਂ। ਆਹ ਵੇਖੋ ਕਿੰਨੀਆਂ ਘੈਂਟ ਸੀਨਰੀਆਂ ਲਾਈਆਂ ਇੱਧਰਲੇ ਬੰਨੇ, ਬਹੁਤ ਨਜ਼ਾਰਾ। ਇਹ ਹੈਗਾ ਭਾਰਤੀ ਰੇਲ। ਓਕੇ, ਆਹ ਤਾਮਿਲਨਾਡੂ ਨੂੰ ਜਾਂਦੀ ਏ। ਆਹ ਕਿਹੜਾ ਵਾ? ਮਹਾਰਾਸ਼ਟਰਾ ਜਾਂ ਕੋਈ ਸਟੇਸ਼ਨ। ਆਹ ਹੈਗਾ ਗੋਆ, ਦਰੰਗਾ ਫਾਲਸ ਕੇ ਪਤਾ ਨਹੀਂ ਕਿਹੜੀ ਫਾਲ ਤੋਂ ਨਾਮ ਮਿਟੇ ਹੋਏ ਆ। ਆਹ ਰੰਗੀਆ ਦਾ ਸਟੇਸ਼ਨ ਆ, ਵਧੀਆ। ਲਓ ਵੀ ਸੱਜਣੋ, ਆਪਾਂ ਹੀ ਗਏ ਉੱਤਰ ਟ੍ਰੇਨ ਤੋਂ। ਠੰਡ ਬਹੁਤ ਹੈ, ਠੰਡ ਬਹੁਤ ਹੈ, ਠੰਡ ਬਹੁਤ ਹੈ। ਮੇਰਾ ਵੇਖ ਲਓ ਸੋਹਣਾ ਜਿਹਾ ਮੂੰਹ, ਧੋਤਾ ਧਾਤਾ ਨਹੀਂ, ਪਾਣੀ ਨਾ ਜੇ। ਤੇ ਮੈਂ ਹੁਣ ਇੱਥੋਂ ਰਾਹ ਹੀ ਆਪਣਾ 5 ਕਿਲੋਮੀਟਰ ਤੇ ਖੜੀਆਂ ਗੱਡੀਆਂ, ਗੱਡੀ ਆਪਣੀ, ਗੱਡੀਆਂ ਕਹਿਣ ਡਿਆ, ਗੱਡੀ ਆ ਵਿਚਾਰੀ ਹੁਣ ਤੱਕ। ਤੇ ਕਰਦੇ ਆ ਉੱਥੇ ਜਾ ਕੇ ਗੱਲਾਂ ਬਾਤਾਂ। ਠੰਡ ਬਹੁਤ ਆ, ਠੰਡ ਬਹੁਤ ਆ, ਠੰਡ ਕਿਹੜਾ ਵੱਜਦਾ ਭਰਾਵਾ, ਸੁੱਕੀ ਜੀ ਠੰਡ ਸਾਲੀ। ਕੁੜੀਆਂ ਵੇਖ ਲਓ ਮਿੱਤਰ, ਉਹ ਐਕਸਰਸਾਈਜ਼ ਕਰਦਾ ਇਹ ਚੋਬਰ ਉੱਥੇ। ਗੱਡੀ ਖੜੀ ਪਹਾੜੀ ਤੇ, ਹਾਏ ਰੱਬਾ, ਤੁਰ ਕੇ ਜਾਣਾ, ਪਿੰਜਣੀਆਂ ਫੁੱਲ ਗਈਆਂ। ਉਸਤਾਦ ਸੰਧੂ ਸਾਹਿਬ, ਕਿਹੜੀ ਜਗ੍ਹਾ ਕਰੋ ਚੇਤਾ ਮਾੜਾ ਜਿਹਾ, ਉਹੀ ਆ ਚੇਤਾ ਹੈ, 2 ਨੰਬਰ 'ਚ ਚੜ੍ਹਾ ਦਈ ਦੀਆਂ ਸੀ, ਚੇਤਾ ਕਰੋ ਮਾੜਾ ਜਿਹਾ। ਤੇ ਕਈਆਂ ਨੇ ਸੀ ਗੇਅਰ 'ਚ ਵੀ ਰੇਡੀਏਟਰ ਭੰਨਤੇ ਸੀ। ਹਾਏ ਰੱਬਾ, ਹੁਣ ਮੈਂ ਕਿਹੜੇ ਗੇਅਰ 'ਚ ਚੜ੍ਹਾਂ, ਮੈਨੂੰ ਦੱਸ ਦੇ ਮਾੜਾ ਜਿਹਾ ਸੰਧੂ ਸਾਹਿਬ, ਸੀ ਲਾਵਾਂ ਕਿ ਬੀ ਲਾਵਾਂ? ਹਾਏ, ਲਓ ਵੀ ਸੱਜਣੋ, ਸਾਡੀਆਂ ਤਾਂ ਯਾਦਾਂ ਤਾਜ਼ੀਆਂ ਹੋ ਗਈਆਂ ਉਰੇ। ਸਾਲ ਇੱਕ ਪੂਰਾ ਇੱਥੇ ਚੱਲਦੇ ਰਹੇ, ਹੁਣ ਫਿਰ ਉੱਥੇ ਲੈ ਆਈ ਜ਼ਿੰਦਗੀ। ਚਲ ਕੋਈ ਗੱਲ ਨਹੀਂ, ਆਨੰਦ ਲਓ, ਮੌਜਾਂ ਲਓ। ਨਵਾਂ ਸਾਲ ਸਭ ਨੂੰ ਮੁਬਾਰਕ ਹੈ ਜੱਟੋ, ਲਵ you all. ਤੇ ਡਰਾਈਵਰ ਵੀਰਾਂ ਨਾਲ ਇੱਦਾਂ ਪਿਆਰ ਬਣਾਈ ਰੱਖਿਆ ਕਰੋ। ਹਾਂ ਜੀ ਸੱਜਣੋ, ਪਹੁੰਚ ਗਏ ਆਪਾਂ ਗੱਡੀਆਂ ਦੇ ਕੋਲ ਤੇ ਛਾਇਆ ਪਿਆ ਇੱਥੇ ਪੂਰਾ ਮਾਹੌਲ। ਹੋ ਰਹੀ ਆਪਣੀ ਗੱਡੀ, ਸ਼ੈਂਪੀ ਦੇ ਡੈਡੀ ਦੀ ਡੈਡੀ। ਤੇ ਬਸ ਆਨੰਦ ਲੈ ਰਹੇ ਆ ਜੀ। ਨੈਟ ਚੱਲਦਾ ਨਹੀਂ ਤੇ ਬਸ ਵਿਹਲੇ। ਦਾਰੂ ਦੱਪੇ ਦੀ ਕਿੰਨੀ ਲੋੜ ਆ, ਪਹਿਲਾਂ ਵਾਂਗੂ ਚੜ੍ਹਦੀ ਹੈ ਨੀ। ਹੋਰ ਸੱਜਣੋ, ਠੀਕ ਠਾਕ ਜੇ? ਸੋ ਆਹ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਹੁਣ ਹੋ ਜਾਓ ਰੈਡੀ ਅੱਗੇ ਨਵੇਂ ਵਲੌਗ ਵੇਖਣ ਵਾਸਤੇ, ਤੱਕ ਪਾਵਾਂਗੇ ਆਪਾਂ ਵੀ ਜੱਟੋ। ਤੇ ਲਵ you, driver ਮਹਿਕਮਾ ਜਿੰਦਾਬਾਦ ਤੇ ਜਿੰਦਾਬਾਦ ਹੀ ਰਹਿਣਾ। ਲਓ ਵੀ ਸੱਜਣੋ, ਪਹੁੰਚ ਗਏ ਗੱਡੀਆਂ ਕੋਲੇ। ਬੰਦੇ ਸਾਡੇ ਨਾਲ ਉਹੀ ਪੁਰਾਣੇ ਸੰਧੂ ਜੀ ਹੋਣੀ। ਅਜੇ ਦੂਜਾ ਨਹੀਂ ਹੈਗਾ ਸੰਧੂ, ਉਹ ਜਿਹੜਾ ਬੁੱਢੇ ਦਾ ਮੁੰਡਾ ਜੀਰੇ ਵਾਲੇ ਦਾ। ਵੇਖੋ ਜੀ ਡੈਮ ਤੇ ਕਿਆ ਹੀ ਬਾਤਾਂ ਨੇ, ਸਿਰਾ ਹੋਇਆ ਪਿਆ ਕਹਿੰਦੇ ਸਿਰਾ। ਅੱਤ ਹੋਈ ਪਈ ਆ। ਠੰਡੀ ਹਵਾ, ਇਹੋ ਜਿਹੀ ਹਵਾ ਕਿਤੇ ਗਰਮੀਆਂ 'ਚ ਵਗ ਜਾਣਾ, ਬਹਿ ਜਾ, ਬਹਿ ਜਾ ਜੀ।